ਠੀਕ ਹੈ ਜੀ, ਅੱਜ ਉਹ ਸਾਰੇ ਦੋਸ਼ੀ ਗਿਆਰਾਂ ਗਿਆਰਾਂ ਦੋਸ਼ੀ ਅ, ਸਾਰੇ ਦੋਸ਼ੀ ਕਰਾਰ ਕੀਤੇ ਗਏ ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ ਵੱਲੋਂ।
ਜੀ।
ਔਰ ਵ- ਪੁਲਿਸ ਨੇ ਮੈਨੂੰ ਇਨਸਾਫ ਦੇਣ ਦੀ ਬਜਾਏ ਉਹਨਾਂ ਨੇ ਵੀ ਮੇਰੇ ਨਾਲ ਉਹੀ ਵਧੀਕੀ ਕੀਤੀ ਜਾਂ ਸਾਡੇ ਜਾਤੀ ਦੇ ਖਿਲਾਫ ਜਿਹੜੇ ਵਰਡ ਬੋਲੇ। ਮੈਨੂੰ ਤੇਰਾਂ ਸਾਲ ਛੇ ਮਹੀਨੇ ਹੋ ਗਏ, ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਂ ਗਿਣ ਕੇ ਨਹੀਂ ਦੱਸ ਸਕਦੀ ਕਿ ਮੈਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਹਸਬੰਡ ਨੂੰ ਵੀ ਟਾਰਗੇਟ ਕੀਤਾ ਗਿਆ, ਮੇਰੇ ਬੱਚਿਆਂ ਨੂੰ। ਇਹ ਮੈਂ ਤਾਂ ਥੈਂਕਫੁਲ ਹਾਂ ਖਾਸ ਕਰਕੇ ਆਪਣੇ ਹਸਬੰਡ ਔਰ ਮਾਨਯੋਗ ਕੋਰਟ ਐਡਵੋਕੇਟ ਸਾਹਿਬ ਅਮਿਤ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੇਰੇ ਨਾਲ ਅਹ, ਜਿਹੜਾ ਇਨਸਾਫ ਦੀ ਜਿਹੜੀ ਪੌੜੀ ਤੇ ਤੱਕ ਮੇਰੇ ਨਾਲ ਚੱਲੇ ਨੇ।
ਇੱਥੇ ਸ਼ਰੇਆਮ ਜਦੋਂ ਇਹਨਾਂ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ, ਯਾਨੀ ਕਿ ਅਣਮਨੁੱਖੀ ਤਸ਼ੱਦਦ ਜਿਹੜਾ ਆ ਉਹ ਮੀਡੀਆ ਦੇ ਮਾਧਿਅਮ ਨਾਲ ਜਿਹੜਾ ਵੀਡੀਓ ਦੇ ਮਾਧਿਅਮ ਨਾਲ ਜੇ ਬਾਹਰ ਆਇਆ।
ਵਧਾਈਆਂ ਹੋਣ, ਵਧਾਈਆਂ।
ਜੋ ਬੋਲੇ ਸੋ ਨਿਰਭੈ।
ਹਾਂਜੀ ਸਰ, ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ, ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ, ਕੀ ਸਾਰਾ ਮੈਟਰ ਹੈ ਜੀ?
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਇੱਕ ਪਰਚਾ ਹੋਇਆ ਸੀ।
ਜੀ।
ਦਵਿੰਦਰ ਕੁਮਾਰ, ਸਾਰ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ ਉਰਫ ਅਹ, ਤੇ ਗਗਨਪ੍ਰੀਤ ਸਿੰਘ ਦੇ ਨਾਮ ਤੇ।
ਜੀ।
ਉਸ ਤੋਂ ਬਾਅਦ ਸਰ ਪੰਜ ਜਿਹੜੇ ਦੋਸ਼ੀ ਫਿਰ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਥੱਲੇ ਆਏ ਸੀ ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ, ਜਿਹ 'ਚ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਤਿੰਨ ਕਲੌਸ ਇੱਕ clause ਦਸ ਐਂਡ ਸੈਕਸ਼ਨ ਚਾਰ Schedule Caste and Schedule Tribe Act ਦੇ ਵਿੱਚ ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਜੀ।
ਤੇ ਜਿਹੜੇ ਗੁਰਦੀਪ ਗੁਰਦੀਪ ਰਾਜ, ਨਰਿੰਦਰਜੀਤ ਸਿੰਘ ਏਐਸਆਈ ਤੇ ਗਗਨਦੀਪ ਸਿੰਘ, ਉਹ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਸਰ, ਇਹਦੇ ਵਿੱਚ ਕੋਈ ਪੋਲੀਟਿਕਸ ਦਾ ਨਾਮ ਹੀ ਆ ਰਿਹਾ ਜੀ?
ਹਾਂਜੀ ਹਾਂਜੀ ਮਨਜਿੰਦਰ ਸਿੰਘ ਲਾਲਪੁਰਾ ਜੀ, ਉਹ ਖਡੂਰ ਸਾਹਿਬ ਦੇ MLA ਆ ਮੌਜੂਦਾ, ਉਹ ਵੀ ਹੋਏ ਦੋਸ਼ੀ ਕਰਾਰ ਹੀ ਹੋਏ।
ਜੀ। ਜੀ ਜੀ ਕਿਸ ਜੱਜ ਕੋਲ ਚੱਲ ਰਿਹਾ ਜੀ ਕੇਸ?
ਹਾਂਜੀ।
ਕਿਸ ਜੱਜ ਕੋਲ ਕੇਸ ਚੱਲ ਰਿਹਾ ਜੀ?
ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਤਰਨਤਾਰਨ।
ਠੀਕ ਠੀਕ।
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਕੇਸ ਤੇਰਾਂ ਸਾਲ ਛੇ ਮਹੀਨੇ ਪੁਰਾਣਾ ਹੈ ਜੀ। ਤਿੰਨ ਤਿੰਨ ਦੋ ਹਜ਼ਾਰ ਤੇਰਾਂ ਨੂੰ ਪੰਜਾਬ ਇੰਟਰਨੈਸ਼ਨਲ ਪੈਲਸ ਦੇ ਵਿੱਚ ਮੈਂ ਆਪਣੇ ਮਾਸੀ ਜੀ ਦੇ ਬੇਟੇ ਦੀ ਮੈਰਿਜ ਤੇ ਗਈ ਸੀ। ਸੋ ਉੱਥੇ ਜਿਹੜਾ ਹਲਕਾ ਖਡੂਰ ਸਾਹਿਬ ਦਾ MLA ਆ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ, ਜਿਹਨੂੰ ਅੱਜ ਕਹਿ ਦਿੰਦੇ ਹੁਣ ਕਹਿੰਦੇ ਆ, ਉਹ ਉਸ ਵਕਤ ਟੈਕਸੀ ਡਰਾਈਵਰ ਸੀ ਔ- ਔਰ ਮਨਜਿੰਦਰ ਸਿੰਘ ਔਰ ਉਸਦੇ ਸਾਥੀਆਂ ਨੇ ਮੇਰੇ ਨਾਲ ਅਸ਼ਲੀਲ ਅਹ, ਹਰਕਤਾਂ ਔਰ ਮੇਰੇ ਮੈਨੂੰ ਮੇਰੇ ਨਾਲ ਛੇੜਛਾੜ ਕੀਤੀ, ਸਾਡੇ ਪਰਿਵਾਰ ਨਾਲ ਨਾਲ ਕੁੱਟਮਾਰ ਵੀ ਕੀਤੀ। ਔਰ ਵ- ਪੁਲਿਸ ਨੇ ਮੈਨੂੰ ਇਨਸਾਫ ਦੇਣ ਦੀ ਬਜਾਏ ਉਹਨਾਂ ਨੇ ਵੀ ਮੇਰੇ ਨਾਲ ਉਹੀ ਵਧੀਕੀ ਕੀਤੀ ਜਾਂ ਸਾਡੇ ਜਾਤੀ ਦੇ ਖਿਲਾਫ ਜਿਹੜੇ ਵਰਡ ਬੋਲੇ।
ਔਰ ਮੈਂ ਦੱਸਣਾ ਚਾਹੁੰਦੀ ਵੀ ਟੈਕਸੀ ਡਰਾਈਵਰਾਂ ਨੇ ਜਾਤੀ ਦੇ ਖਿਲਾਫ ਤੇ ਬੋਲੇ ਬੋਲੇ ਸੀ, ਜਿਸ ਪੁਲਿਸ ਤੋਂ ਮੈਨੂੰ ਇਨਸਾਫ ਦੀ ਉਮੀਦ ਸੀ ਉਹਨੇ ਵੀ ਮੇਰੀ ਜਾਤੀ ਨੂੰ ਟਾਰਗੇਟ ਕੀਤਾ, ਮੈਨੂੰ ਪਰਿਵਾਰ ਨੂੰ ਕੁੱਟਮਾਰ ਕੀਤੀ, ਅਸ਼ਲੀਲਤਾ ਮੈਨੂੰ ਵਿਖਾਈ, ਤੇ ਉਹ ਅੱਜ ਤੇਰਾਂ ਸਾਲ ਬਾਅਦ ਜਿਹੜਾ ਮੈਨੂੰ ਇਨਸਾਫ ਦੀ ਕਿਰਨ ਦਿਖੀ ਹੈ। ਸੋ ਮੈਂ ਬਹੁਤ ਖੁਸ਼ ਹਾਂ ਮਾਨਯੋਗ ਤਰਨਤਾਰਨ ਕੋਰਟ ਦੀ ਇਸ ਹੁਕਮ ਤੇ ਕਿ ਅੱਜ ਉਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਕਰ ਦਿੱਤਾ ਹੈ ਤੇ ਬਾਰਾਂ ਤਰੀਕ ਨੂੰ ਜਿਹੜੀ ਉਹਨਾਂ ਨੂੰ ਸਜ਼ਾ ਲਾਈ ਜਾਏਗੀ। ਮੈਨੂੰ ਤੇਰਾਂ ਸਾਲ ਛੇ ਮਹੀਨੇ ਹੋ ਗਏ, ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਂ ਗਿਣ ਕੇ ਨਹੀਂ ਦੱਸ ਸਕਦੀ ਕਿ ਮੈਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਹਸਬੰਡ ਨੂੰ ਵੀ ਟਾਰਗੇਟ ਕੀਤਾ ਗਿਆ, ਮੇਰੇ ਬੱਚਿਆਂ ਨੂੰ ਟਾਰਗੇਟ ਕੀਤਾ ਗਿਆ, ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਮੈਂ ਦੋ ਦੋ ਤਿੰਨ ਤਿੰਨ ਮਹੀਨੇ ਅਸੀਂ ਜਿਹੜਾ ਘਰੋਂ ਵੀ ਬਾਹਰ ਰਹੇ। ਔਰ ਮੇਰਾ ਪਰਿਵਾਰ ਵੇਖੋ, ਅਸੀਂ ਗਰੀਬ ਪਰਿਵਾਰ ਚੋਂ ਮੈਂ ਪੈਦਾ ਹੋਈ ਹਾਂ, ਮੇਰਾ ਗਰੀਬ ਪਰਿਵਾਰ ਹੈ ਜਿਹੜਾ ਕਿ ਅੱਜ ਰੈਂਟਾਂ ਤੇ ਜਿਹੜਾ ਧੱਕੇ ਖਾਂਦੇ ਫਿਰਦੇ ਡਰ ਦੇ ਮਾਹੌਲ ਦਾ ਕਰਕੇ। ਬਾਰਾਂ ਦੋਸ਼ੀ ਸੀ, ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ, ਸੋ ਗਿਆਰਾਂ ਨੂੰ ਜਿਹੜਾ ਦੋਸ਼ੀ ਕਰਾਰ ਕੀਤਾ ਗਿਆ ਵਿਦ MLA ਮਨਜਿੰਦਰ ਸਿੰਘ ਸਾਬਾ, ਹਲਕਾ ਖਡੂਰ ਸਾਹਿਬ ਦਾ ਜਿਹੜਾ ਐਮਐਲਏ, ਔਰ ਅੱਠ ਜਿਹੜੇ ਦੋਸ਼ੀ ਹੋਰ ਆ, ਸੱਤ, ਉਹਨਾਂ ਨੂੰ ਅੱਜ ਕਸਟਡੀ ਦੇ ਵਿੱਚ ਜਿਹੜਾ ਕੋਰਟ ਵੱਲੋਂ ਲਿਆ ਗਿਆ। ਹਾਂਜੀ, ਧਾਰਾਵਾਂ ਤਾਂ ਐਡਵੋਕੇਟ ਸਾਹਿਬ ਹੀ ਤੁਹਾਨੂੰ ਦੱਸਣਗੇ ਕਿ ਕਿਹੜੀ ਕਿਹੜੀਆਂ ਹੋਈਆਂ। ਸੋ ਮੈਨੂੰ ਤਾਂ ਬਹੁਤ ਖੁਸ਼ੀ ਹੈ ਅੱਜ ਵੀ ਇਹ ਅੱਜ ਇਨਸਾਫ ਦੀ ਜਿਹੜੀ ਮੈਨੂੰ ਕਿਰਨ ਦਿਖਾਈ ਦਿੱਤੀ ਹੈ। ਮੈਂ ਤਾਂ ਥੈਂਕਫੁਲ ਹਾਂ ਖਾਸ ਕਰਕੇ ਆਪਣੇ ਹਸਬੈਂਡ ਔਰ ਮਾਨਯੋਗ ਕੋਰਟ ਐਡਵੋਕੇਟ ਸਾਹਿਬ ਅਮਿਤ ਧਵਨ ਜੀ ਦਾ ਕਿ ਜਿਨ੍ਹਾਂ ਨੇ ਮੇਰੇ ਨਾਲ ਜਿਹੜਾ ਇਨਸਾਫ ਦੀ ਜਿਹੜੀ ਪੌੜੀ ਤੇ ਤੱਕ ਮੇਰੇ ਨਾਲ ਚੱਲੇ ਨੇ।
ਇਹ ਜਿਹੜਾ ਆ ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਜਿਹੜਾ ਇਹ ਵਾਕਿਆ ਹੈ, ਇਹਦੇ ਉੱਤੇ ਚਾਰ ਤਰੀਕ ਨੂੰ ਐਫ ਆਈ ਆਰ ਜਿਹੜੀ ਆ ਉਹ ਦਰਜ ਹੋਈ ਆ ਉਣਹੱਤਰ ਬਟਾ ਦੋ ਹਜ਼ਾਰ ਤੇਰਾਂ, ਜਿਹਦੇ ਵਿੱਚ Schedule Caste Act, S C Act ਅਤੇ ਜਿਹੜਾ ਆ ਤਿੰਨ ਸੌ ਚੁਰੰਜਾ, ਤਿੰਨ ਸੌ ਤੇਈ, ਪੰਜ ਸੌ ਗਿਆਰਾਂ, ਯਾਨੀ ਕਿ ਹੋਰ ਵੀ ਜਿਹੜੇ ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਅਤੇ ਹੋਰ ਵੱਖ-ਵੱਖ ਸੰਗੀਨ ਧਾਰਾਵਾਂ ਅਧੀਨ ਜਿਹੜੀ ਆ ਉਹ ਇਹ ਮਾਨਯੋਗ ਕੋਰਟ ਦੇ ਮਾਧਿਅਮ ਨਾਲ ਜਿਹੜਾ ਪਰਚਾ ਦਰਜ ਹੋਇਆ, ਕਿਉਂਕਿ ਇਹ ਪੁਲਿਸ ਦੇ ਅਗੇਂਸਟ ਪਰਚਾ ਸੀਗਾ। ਪੁਲਿਸ ਇੱਥੇ ਪਰਚਾ ਨਹੀਂ ਦਰਜ ਕਰ ਪਾ ਰਹੀ, ਕਿਉਂਕਿ ਇਹ ਜਿਹੜਾ ਐਫ ਆਈ ਆਰ ਆ, ਇੱਥੇ ਸ਼ਰੇਆਮ ਜਦੋਂ ਇਹਨਾਂ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ, ਯਾਨੀ ਕਿ ਅਣਮਨੁੱਖੀ ਤਸ਼ੱਦਦ ਜਿਹੜਾ ਆ ਉਹ ਮੀਡੀਆ ਦੇ ਮਾਧਿਅਮ ਨਾਲ ਜਿਹੜਾ ਵੀਡੀਓ ਦੇ ਮਾਧਿਅਮ ਨਾਲ ਜੇ ਬਾਹਰ ਆਇਆ, ਪਰ ਉਹ ਵੀਡੀਓ ਜਿਹੜੀ ਆ ਉਹ ਪੂਰੇ ਦੇਸ਼ ਨੇ ਦੇਖੀ ਸੀ, ਪਰ ਫਿਰ ਵੀ ਐਫ ਆਈ ਆਰ ਜਿਹੜੀ ਨਹੀਂ ਦਰਜ। ਮਾਨਯੋਗ ਸੁਪਰੀਮ ਕੋਰਟ ਜਿਹੜੇ ਆ ਉਹਨੇ ਸੂ ਮੋਟੋ ਲੈਣ ਤੋਂ ਬਾਅਦ ਜਿਹੜਾ ਆ ਇਹ ਸਖਤ ਜਿਹੜਾ ਆ ਉਹ ਧਾਰਾਵਾਂ ਦੀ ਐਫ ਆਈ ਆਰ ਜਿਹੜੀ। ਮੈਂ ਤੇ ਮਾਨਯੋਗ ਕੋਰਟ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਦੀ ਡੇਟ 'ਚ ਵੇਖੋ ਇਹ ਬਾਨਵੇਂ ਐਮ ਐਲ ਏਆਂ ਦੀ ਸਰਕਾਰ ਹੈਗੀ ਹੈ, ਇਹ ਸਰਕਾਰ ਫੁੱਲ ਪਾਵਰ 'ਚ ਹੈ। ਸਾਨੂੰ ਇੰਨਾ ਜ਼ਿਆਦਾ ਇਹ ਐਮ ਐਲ ਏ ਵੱਲੋਂ ਹਰਾਸਮੈਂਟ ਕੀਤਾ ਗਿਆ, ਸਾਡੀ ਜਿਹੜੀ ਆ ਮਾਨਯੋਗ ਕੋਰਟ ਵੱਲੋਂ ਦਿੱਤੀ ਸੁਰੱਖਿਆ, ਜਿਹੜੀ ਸਿਕਿਉਰਿਟੀ ਸੀਗੀ, ਉਹ ਵੀ ਵਾਪਸ ਇਸ ਕਰਕੇ ਲੈ ਲਈ ਗਈ ਕਿ ਇਹ ਜਿਹੜਾ ਆ ਕੇਸ ਦੀ ਪੈਰਵਾਈ ਨਾ ਕਰ ਪਾਉਣ ਅਤੇ ਇਹ ਜਿਹੜੀਆਂ ਆਪਣੀਆਂ ਤਰੀਕਾਂ ਤੇ ਨਾ ਜਾਣ, ਤਾਂ ਜੋ ਇਹ ਕੇਸ ਜਿਹੜਾ ਉਹ ਕਮਜ਼ੋਰ ਹੋ ਜਾਏ। ਇਹ ਲੋਕ ਸਾਨੂੰ ਜਿਹੜਾ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਸਾਡੇ ਪਿੱਛੇ ਗੱਡੀ ਲਾਈ ਗਈ, ਸਾਨੂੰ ਜਿਹੜਾ ਆ ਉਹ ਰਸਤੇ 'ਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਬੜੀ ਵਾਰ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਪ੍ਰੈਸ਼ਰ ਜਿਹੜਾ ਸੀਗਾ ਉਹ ਸਰਕਾਰ ਦਾ ਇੰਨਾ ਸੀਗਾ ਕਿ ਸਾਨੂੰ ਜਿਹੜੀ ਆ ਸਿਕਿਉਰਿਟੀ ਕਦੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ ਰਹੀ। ਪਰ ਫਿਰ ਵੀ ਅਸੀਂ ਗਰੀਬ ਪਰਿਵਾਰ ਚੋਂ ਹੋਣ ਦੇ ਬਾਵਜੂਦ ਅਸੀਂ ਇਹ ਲੜਾਈ ਜਿਹੜੀ ਆ ਪਿਛਲੇ ਬਾਰਾਂ ਤੇਰਾਂ ਸਾਲ ਤਿੰਨ ਮਹੀਨੇ ਜਿਹੜਾ ਲਗਾਤਾਰ ਲੜੀ ਹੈ ਤੇ ਤੇਰਾਂ ਸਾਲਾਂ ਬਾਅਦ ਅੱਜ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਵੱਲੋਂ ਦੋਸ਼ੀ ਜਿਹੜੇ ਆ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਹਲਕਾ ਖਡੂਰ ਸਾਹਿਬ ਦਾ ਵਿਧਾਇਕ ਹੈ, ਉਹਨੂੰ ਜਿਹੜਾ ਆ ਅੱਜ ਜ਼ਿਲ੍ਹਾ ਕੋਰਟ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਕਰਾਰ ਕਰ ਦਿੱਤਾ ਗਿਆ। ਇਹ ਜਿਹੜੇ ਲੋਕ ਨੇ ਧਨਾਢ ਲੋਕ ਆ, ਗਰੀਬ ਲੋਕਾਂ ਨੂੰ ਜਿਹੜਾ ਇੱਥੋਂ ਤੱਕ ਪਹੁੰਚਣ ਨਹੀਂ ਦਿੰਦੇ, ਉਹਨਾਂ ਨੂੰ ਦਬਾ ਕੇ, ਉਹਨਾਂ ਨੂੰ ਕੁਚਲ ਕੇ, ਉਹਨਾਂ ਦੀ ਆਵਾਜ਼ ਕੁਚਲ ਕੇ ਇਹ ਲੋਕ ਜਿਹੜਾ ਆ ਉਹਨਾਂ ਨੂੰ ਦਬਕਾ ਲੈਂਦੇ ਆ। ਪਰ ਅੱਜ ਜਿਹੜਾ ਮੇਰਾ ਸਮਾਜ ਮੇਰੇ ਨਾਲ ਚਟਾਨ ਵਾਂਗੂ ਖੜਾ ਰਿਹਾ ਅਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਕਾਨੂੰਨ ਤੇ ਸਾਨੂੰ ਪੂਰਨ ਭਰੋਸਾ ਹੈ। ਅਸੀਂ ਤੇ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਘੱਟੋ ਘੱਟ ਵੀਹ ਵੀਹ ਸਾਲ ਦੀ ਜਿਹੜੀ ਆ ਉਹ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਜਿਹੜਾ ਭਵਿੱਖ ਵਿੱਚ ਐਸਸੀ ਭਾਈਚਾਰੇ ਨੂੰ ਜਿਹੜਾ ਜਾਤੀ ਸੂਚਕ ਸ਼ਬਦ ਕਦੀ ਨਾ ਬੋਲੇ ਜਾਣ, ਕਿਉਂਕਿ ਇਹ ਮਿਸਾਲ ਜਿਹੜੀ ਹੈ ਉਹ ਤਰਨਤਾਰਨ ਕੋਰਟ ਜਿਹੜੀ ਆ ਪੈਦਾ ਕਰੇ, ਹੀ ਹੈ ਦੀ ਅਪੀਲ ਹੈਗੀ ਆ, ਇਹ ਸਾਡੀ ਬੇਨਤੀ।